ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ 1 ਅਕਤੂਬਰ 2024। ਅੱਜ ਜਿਹੜੀ ਆਪਾਂ ਪਹਿਲਾਂ ਤੁਹਾਨੂੰ ਵੀਡੀਓ 'ਚ ਗੱਲ ਕੀਤੀ ਸੀ ਵੀ 1 ਤਰੀਕ ਤੋਂ ਜਿਹੜੀ ਹੜਤਾਲ ਪੰਜਾਬ ਦੀਆਂ ਮੰਡੀਆਂ 'ਚ ਸ਼ੁਰੂ ਹੋਣੀ ਹੈ, ਉਹ ਹੜਤਾਲ ਸ਼ੁਰੂ ਹੋ ਚੁੱਕੀ ਹੈ ਮਜ਼ਦੂਰਾਂ ਅਤੇ ਆੜ੍ਹਤੀਆਂ ਵੱਲੋਂ। ਸੋ ਕਿਸਾਨ ਵੀਰੋ, ਜੇ ਕਿਸੇ ਕਿਸਾਨ ਵੀਰ ਨੇ ਫਸਲ ਵੱਢਣੀ ਆ ਜਾਂ ਵੱਢ ਲਈ ਆ, ਤਾਂ ਆਪਣੇ ਪਹਿਲਾਂ ਆੜ੍ਹਤੀਏ ਨਾਲ ਗੱਲਬਾਤ ਕਰਕੇ ਫੇਰ ਹੀ ਫਸਲ ਨੂੰ ਲੈ ਕੇ ਜਾਇਓ, ਕਿਉਂਕਿ ਪੰਜਾਬ ਦੀਆਂ ਤਕਰੀਬਨ ਸਾਰੀਆਂ ਮੰਡੀਆਂ 'ਚ ਹੀ ਹੜਤਾਲ ਆ। ਇਹ ਅਣਮਿੱਥੇ ਲਈ ਸਮੇਂ ਲਈ ਹੜਤਾਲ ਕੀਤੀ ਗਈ ਹੈ। ਜਿਵੇਂ ਜਿਵੇਂ ਹੜਤਾਲ ਨਾਲ ਅਪਡੇਟ ਆਊਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਕਿਸਾਨ ਵੀਰੋ, ਕਿਸਾਨਾਂ ਲਈ ਖੁਸ਼ਖਬਰੀ ਹੈ ਕਿ ਆਪਣੇ ਕੋਲੇ ਹਰਿਆਣਾ ਦੀਆਂ ਮੰਡੀਆਂ ਦੇ ਅੱਜ ਆਪਣੇ ਰੇਟ ਨੇ, ਅਤੇ ਹਰਿਆਣਾ ਦੀਆਂ ਮੰਡੀਆਂ 'ਚ ਰੇਟ ਜਿਹੜਾ ਬਾਸਮਤੀ 1509 ਦਾ ਅਤੇ 1847 ਦਾ, ਅਤੇ ਉਹ ਮਤਲਬ 3000 ਤੋਂ ਪਾਰ ਕਰ ਚੁੱਕਿਆ। ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। 1847 ਦੇ ਵੀ ਰੇਟ ਆਏ ਨੇ ਆਪਣੇ ਕੋਲੇ, ਅਤੇ ਹਰਿਆਣਾ ਦੀਆਂ ਮੰਡੀਆਂ ਦੇ ਰੇਟ ਆਪਣੇ ਕੋਲੇ ਜਿਹੜੇ ਇਹ ਆਏ ਨੇ। ਪੰਜਾਬ ਦੀਆਂ ਮੰਡੀਆਂ 'ਚ ਤਕਰੀਬਨ ਸਾਰੀਆਂ 'ਚ ਹੜਤਾਲ ਆ, ਅਤੇ ਜਦੋਂ ਵੀ ਹੜਤਾਲ ਬਾਰੇ ਕੋਈ ਅਪਡੇਟ ਆਊ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੋ ਜਿਹੜੇ ਆਪਾਂ ਸ਼ੁਰੂ ਕਰਦੇ ਹਾਂ ਵੀਰੇ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀ ਜਿਹੜੀ ਜਾਣਕਾਰੀ ਆ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਹੁਣ ਆਪਾਂ ਤੁਹਾਡੇ ਨਾਲ ਮੰਡੀਆਂ ਦੇ ਰੇਟ ਸਾਂਝੇ ਕਰਦੇ ਹਾਂ, ਕੀ ਰੇਟ ਰਹੇ ਨੇ ਹਰਿਆਣਾ ਦੀਆਂ ਮੰਡੀਆਂ ਦੇ। ਪਿਹੋਵਾ ਮੰਡੀ ਦੀ ਗੱਲ ਕਰੀਏ ਤਾਂ ਜਿੱਥੇ 2800 ਤੋਂ ਲੈ ਕੇ 2911 ਰੁਪਏ ਤੱਕ ਜਿਹੜਾ ਐਵਰੇਜ ਰੇਟ ਰਿਹਾ। ਜਿਹੜਾ ਟੋਪ ਦਾ ਰੇਟ ਰਿਹਾ, ਉਹ ਰਿਹਾ ਜੀ 3111 ਰੁਪਏ। ਟੋਪ ਦਾ ਰੇਟ ਲੱਗਿਆ ਸੀ 3111 ਰੁਪਏ। ਮੁੰਡਰੀ ਮੰਡੀ 'ਚ ਲੱਗਿਆ ਜੀ 2961 ਰੁਪਏ। ਰਦੌਰ ਮੰਡੀ 'ਚ ਜਿਹੜਾ ਲੱਗਿਆ 1509, 3000 ਰੁਪਏ, ਅਤੇ 1847 ਜਿਹੜਾ ਰੇਟ ਲੱਗਿਆ ਜੀ 2900 ਰੁਪਏ। 1847 ਦੀ ਜਿਹੜੀ ਢੇਰੀ ਲੱਗੀ 2900 ਰੁਪਏ। ਮੌੜ ਮੰਡੀ ਦੀ ਗੱਲ ਕਰੀਏ ਤਾਂ 2875 ਰੁਪਏ, 2000 ਜਿਹੜੇ ਗੱਟੇ ਵਿਕਣ ਲਈ ਆਏ ਆ ਇੱਥੇ। ਫਤਿਹਾਬਾਦ 2935 ਰੁਪਏ। ਰਤੀਆ ਮੰਡੀ 2970 ਰੁਪਏ। ਇੱਥੇ ਬੋਲੀ ਕੰਟੀਨਿਊ ਚੱਲਦੀ ਰਹੀ ਹੈ। ਇਹ ਤੋਂ ਬਾਅਦ ਪਾਣੀਪਤ ਦੀ ਗੱਲ ਕਰੀਏ, ਜਿੱਥੇ 1509 ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ 3100 ਰੁਪਏ, ਅਤੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2841 ਰੁਪਏ। ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰਦੇ ਹਾਂ ਤਾਂ ਉੱਥੇ ਲੱਗਿਆ ਜੀ 1509 2900 ਰੁਪਏ। ਅਲੀਗੜ੍ਹ 3045 ਰੁਪਏ। ਹਾਪੜ ਮੰਡੀ 3102 ਰੁਪਏ ਹੱਥ ਨਾਲ ਕੱਟਿਆ ਹੋਇਆ ਲੱਗਿਆ। ਅਤੇ ਖੈਰ ਮੰਡੀ ਦੀ ਗੱਲ ਕਰੀਏ ਤਾਂ 2850 ਰੁਪਏ ਹੱਥ ਨਾਲ ਲੱਗਿਆ ਜੀ ਕੱਟਿਆ ਹੋਇਆ, ਕੰਬਾਈਨ ਨਾਲ ਲੱਗਿਆ 2762 ਰੁਪਏ। ਚੀਕਾ ਮੰਡੀ ਦੀ ਗੱਲ ਕਰੀਏ ਤਾਂ 2895 ਰੁਪਏ ਜਿਹੜਾ ਰੇਟ ਟੋਪ ਦਾ ਰੇਟ ਲੱਗਿਆ। ਨਰਮਾਣਾ ਮੰਡੀ 'ਚ 3000 ਰੁਪਏ ਜਿਹੜਾ 1509 ਵਿਕਿਆ। ਸਿਰਸਾ ਮੰਡੀ 2961 ਰੁਪਏ। ਸੋਨੀਪਤ 2841 ਰੁਪਏ। ਗਰਾਊਂਡਾ ਮੰਡੀ 2950 ਰੁਪਏ ਜਿਹੜਾ ਹੱਥ ਨਾਲ ਕੱਟਿਆ ਲੱਗਿਆ, ਅਤੇ ਕੰਬਾਈਨ ਨਾਲ ਜਿਹੜੀ ਬੋਲੀ ਲੱਗੀ ਆ ਕੱਟੇ ਵੀ ਦੀ ਝੋਨੇ ਦੀ 2800 ਰੁਪਏ। ਕੈਂਥਲ ਮੰਡੀ ਲੱਗਿਆ ਜੀ 2900 ਰੁਪਏ। ਟੋਹਾਣਾ ਮੰਡੀ 'ਚ 1509 ਲੱਗਿਆ 3041 ਰੁਪਏ, ਅਤੇ ਟੋਹਾਣਾ ਮੰਡੀ ਦੇ ਵਿੱਚ ਹੀ 1847 ਦੀ ਜਿਹੜੀ ਢੇਰੀ ਆਈ ਆ, ਉਹ ਰੇਟ ਲੱਗਿਆ ਜੀ 2840 ਰੁਪਏ। ਸੋ ਕਿਸਾਨ ਵੀਰੋ, 1847 ਦਾ ਰੇਟ ਵੀ ਜਿਹੜਾ ਉਹ 1500 ਨੂੰ ਟੱਕਰ ਦੇ ਰਿਹਾ ਅਤੇ ਹੁਣ 1509 ਦੇ ਵਿੱਚ ਜਿਹੜਾ 300 ਤੋਂ ਲੈ ਕੇ 350 ਤੱਕ, ਮਤਲਬ 350 ਰੁਪਏ ਤੱਕ ਵਾਧਾ ਹੋ ਗਿਆ। ਪਹਿਲਾਂ 2700 'ਤੇ ਇਹਦਾ ਰੇਟ ਰਹਿ ਗਿਆ ਸੀ, ਹੁਣ 3100 ਰੁਪਏ ਤੱਕ ਇਹਦਾ ਰੇਟ, ਟੋਪ ਰੇਟ ਚਲਿਆ ਗਿਆ। ਇਹ ਸਨ ਰੇਟ ਜਿਹੜੇ ਆਪਾਂ ਮੰਡੀਆਂ ਦੇ ਤੁਹਾਡੇ ਨਾਲ ਅੱਜ ਦੇ ਰੇਟ 1 ਅਕਤੂਬਰ ਦੇ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪੰਜਾਬ ਦੀਆਂ ਮੰਡੀਆਂ 'ਚ ਹੜਤਾਲ ਬਾਰੇ ਅਪਡੇਟ ਜਿੱਦਾਂ ਵੀ ਆਵੇਗੀ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਅਤੇ ਕੱਲ੍ਹ ਨੂੰ ਨਵੀਂ ਅਪਡੇਟ ਨਾਲ ਦੁਬਾਰਾ ਮਿਲਦੇ ਹਾਂ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।